ਬਾਈ ਜੀ, ਸਤਾਈ ਸੌ ਸਕੁਅਰ ਫੁੱਟ ਦੀ ਆ ਕੋਠੀ ਲੈ ਕੇ ਆਏ ਆ ਤੁਹਾਡੇ ਵਾਸਤੇ। ਬਹੁਤ ਸੋਹਣੀ ਕੋਠੀ ਆ, ਤੁਹਾਨੂੰ ਅੰਦਰ ਤੋਂ ਸਾਰੀ ਕੋਠੀ ਦਿਖਾਵਾਂਗੇ। ਆਹ ਦੇਖੋ, ਬਾਹਰੋਂ ਦੇਖੋ ਕੋਠੀ ਕਿੰਨੀ ਸੋਹਣੀ ਆ, ਬਹੁਤ ਸੋਹਣੀ ਲੁੱਕ ਹੈ ਜੀ। ਇਹ ਕਲਾਸੀਕਲ ਲੁੱਕ ਦੀ ਕੋਠੀ ਹੈ ਜੀ। ਤੇ ਆਹ ਜੋ ਬਾਹਰੋਂ ਤੁਸੀਂ ਦੇਖ ਰਹੇ ਹੋ ਫਰੰਟ ਤੇ, ਇੱਥੇ ਬਾਈ ਟਾਈਲਸ ਲੱਗਣੀਆਂ ਨੇ, ਪੱਥਰ ਲੱਗਣਾ ਇੱਥੇ, ਤੇ ਬਹੁਤ ਸੋਹਣੀ ਲੁੱਕ ਆਉਣੀ ਹੈ ਇਹਦੇ ਨਾਲ। ਹਜੇ ਵੀ ਕੋਠੀ ਹੁਣ ਵੀ ਦੇਖੋ ਕਿੰਨੀ ਸੋਹਣੀ ਲੁੱਕ ਦੇ ਰਹੀ ਹੈ ਨਾ। ਤੇ ਆਜੋ ਅੰਦਰ ਲੈ ਕੇ ਚੱਲਦੇ ਹਾਂ, ਤੁਹਾਨੂੰ ਕੋਠੀ ਸਾਰੀ ਦਿਖਾਵਾਂਗੇ ਅੰਦਰ ਤੋਂ। ਅੰਦਰ ਬਾਈ ਇਹਦੇ 'ਚ ਜੋ ਜੋ ਕੀਤਾ ਕੋਠੀ ਦੇ ਵਿੱਚ ਤੁਸੀਂ ਸਾਰੀ ਵੀਡੀਓ 'ਚ ਦੇਖਿਓ, ਬਹੁਤ ਸੋਹਣੀ ਪਲੈਨਿੰਗ ਹੈਗੀ ਸਾਰੀ। ਤੇ ਬਾਈ ਦਾ ਨੰਬਰ ਵੀ ਦੇਵਾਂਗੇ, ਮਿਸਤਰੀ ਭਰਾ ਹੈ ਜੋ, ਤੇ ਜਿਨ੍ਹਾਂ ਨੇ ਠੇਕੇਦਾਰ ਸਾਹਿਬ ਨੇ ਕੋਠੀ ਬਣਾਈ ਹੈ ਉਹਨਾਂ ਦਾ ਨੰਬਰ ਵੀ ਦੇਵਾਂਗੇ। ਤੇ ਤੁਸੀਂ ਸਾਰੀ ਵੀਡੀਓ ਦੇਖਣ ਤੋਂ ਬਾਅਦ ਬਾਈ ਤੁਸੀਂ ਕਾਲ ਕਰ ਸਕਦੇ ਹੋ ਅਗਰ ਤੁਸੀਂ ਆਪਣਾ ਮਕਾਨ ਬਣਵਾਉਣਾ ਚਾਹੁੰਦੇ ਹੋ। ਤੇ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਾਂਗੇ ਹੁਣ। ਤੇ ਆਹ ਪੋਰਚ ਵਾਲੀ ਸਾਈਡ ਦੇਖੋ ਜੀ, ਬਹੁਤ ਖੁੱਲ੍ਹੀ ਆ। ਤੇ ਆਜੋ ਅੰਦਰ ਲੈ ਕੇ ਚੱਲਦੇ ਹਾਂ। ਬਾਈ ਜੋੜੀਆਂ ਵਗੈਰਾ ਦਾ ਕੰਮ ਚੱਲੀ ਜਾਂਦਾ ਕੋਠੀ ਦੇ ਵਿੱਚ, ਤੇ ਬਹੁਤ ਵਧੀਆ ਦੇਖੋ ਸਟੈਪ ਦਿੱਤੇ ਹੋਏ ਨੇ, ਇੱਧਰ ਗੱਡੀ ਚੜ੍ਹਨ ਨੂੰ ਦਿੱਤੇ ਹੋਏ ਨੇ, ਇੱਧਰ ਸਾਈਡ ਤੋਂ ਆਪਾਂ ਤੁਰ ਕੇ ਜਾ ਸਕਦੇ ਹਾਂ ਬਾਈ। ਬਹੁਤ ਸੋਹਣੀ ਵੀ ਆਪਣਾ ਕੋਠੀ ਬਣੀ ਹੋਈ ਹੈ ਜੀ। ਆਹ ਦੇਖੋ, ਇਹ ਪੋਰਚ ਦੇ ਵਿੱਚੋਂ ਡਿਜ਼ਾਈਨ ਦਿੱਤਾ ਹੋਇਆ ਜੋ ਪੋਰਚ ਨੂੰ ਛੱਤ ਤੇ, ਬਹੁਤ ਸੋਹਣੀ ਪੀਓਪੀ ਦਾ ਡਿਜ਼ਾਈਨ ਹੈ ਜੀ। ਤੇ ਇੱਧਰੋਂ ਆਪਾਂ ਐਂਟਰ ਹੁੰਦੇ ਹਾਂ, ਮੇਨ ਮੇਨ ਗੇਟ ਹੈ ਜੋ, ਉਹਦੇ ਉੱਪਰ ਵੀ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਲੱਕੜ ਦਾ। ਤੇ ਭਰਾ ਹੋਰੀ ਲੱਕੜ ਦਾ ਕੰਮ ਕਰੀ ਜਾਂਦੇ ਨੇ। ਬਹੁਤ ਸੋਹਣੀ ਬਹੁਤ ਸੋਹਣੀ ਕਲਾਕਾਰੀ ਆ ਦੇਖੋ ਗੇਟਾਂ ਤੇ ਕੀਤੀ ਹੋਈ। ਮੇਨ ਦਰਵਾਜ਼ਾ ਆ ਗਿਆ ਜੀ ਇਹ। ਤੇ ਆਜੋ ਅੰਦਰ ਚ ਲੈ ਕੇ ਚੱਲਦੇ ਹਾਂ ਤੁਹਾਨੂੰ। ਬਹੁਤ ਵਧੀਆ ਤਰੀਕੇ ਦੀ, ਬਹੁਤ ਸੋਹਣੇ ਡਿਜ਼ਾਈਨ ਦੀ ਕੋਠੀ ਹੈ ਜੀ। ਆ ਦੇਖੋ ਛੱਤ ਦੇ ਉੱਪਰ ਕਿੰਨੀ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਪੀਓਪੀ ਦਾ। ਆਜੋ ਇੱਧਰ ਲੈ ਕੇ ਚੱਲਦੇ ਹਾਂ। ਇਹ ਕਿਚਨ ਦਾ ਏਰੀਆ ਆ ਗਿਆ ਜੀ, ਕਿਚਨ ਦਾ ਏਰੀਆ ਹੈਗਾ। ਲੈਫਟ ਸਾਈਡ ਤੇ ਕਿਚਨ ਆ, ਇਹਦੇ 'ਚ ਇਹਦੇ 'ਚ ਵੀ ਕੰਮ ਚੱਲੀ ਜਾਂਦਾ ਲੱਕੜ ਦਾ। ਤੇ ਅਸੀਂ ਸੋਚਿਆ ਵੀ ਚਲੋ ਪਹਿਲਾਂ ਵੀਡੀਓ ਦਿਖਾ ਦਈਏ ਜਿੰਨਾ ਕੁ ਕੰਮ ਹੋਇਆ ਹੋਇਆ, ਤਾਂ ਇੱਥੋਂ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਕੋਠੀ ਬਣੀ ਹੋਈ ਹੈ। ਬਹੁਤ ਸੋਹਣੀ ਕੋਠੀ ਹੈ ਜੀ। ਤੇ ਆਜੋ ਦੋਸਤੋ, ਇੱਧਰ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਇਹ ਫਸਟ ਬੈੱਡਰੂਮ ਆ ਗਿਆ ਜੀ, ਪਹਿਲਾ ਬੈੱਡਰੂਮ ਹੈ ਜੋ। ਪਹਿਲੇ ਬੈੱਡਰੂਮ ਦੇ ਵਿੱਚ ਆਪਾਂ ਐਂਟਰ ਹੋਏ ਹਾਂ। ਇੱਕ ਹੋਰ ਚੀਜ਼ ਦਿਖਾਉਣਾ ਜੀ ਤੁਹਾਨੂੰ ਬੈੱਡਰੂਮ ਦੇ ਵਿੱਚ। ਇਹ ਬੈੱਡਰੂਮ ਦੇ ਵਿੱਚ ਨਾ ਇੱਕ ਵਾਸ਼ਰੂਮ ਹੈ ਇੱਧਰਲੇ ਪਾਸੇ। ਆਹ ਦੇਖੋ, ਬਹੁਤ ਸੋਹਣਾ ਇੱਕ ਡਰੈਸਿੰਗ ਰੂਮ ਦਾ ਏਰੀਆ ਤੇ ਕਪਬਰਡ ਬਹੁਤ ਵਧੀਆ ਤਰੀਕੇ ਦੇ ਬਣਾਏ ਹੋਏ ਨੇ। ਇੱਕ ਇਹ ਅਲੱਗ ਅਲੱਗ ਤੋਂ ਰੂਮ ਦਿੱਤਾ ਹੋਇਆ ਬੈੱਡਰੂਮ ਦੇ ਵਿੱਚ ਹੀ, ਵਧੀਆ ਕਨਸੈਪਟ ਲੱਗਿਆ, ਬਹੁਤ ਸੋਹਣਾ ਇਹ। ਤੇ ਆਹ ਆ ਗਿਆ ਜੀ ਵਾਸ਼ਰੂਮ, ਤੇ ਇੱਧਰਲੇ ਪਾਸੇ ਡਰੈਸਿੰਗ ਬਹੁਤ ਸੋਹਣਾ ਬਣਿਆ ਹੋਇਆ। ਦੇਖੋ ਫਸਟ ਬੈੱਡਰੂਮ ਆ ਗਿਆ ਇਹ। ਤੇ ਉਸ ਤੋਂ ਬਾਅਦ ਬਾਹਰਲੇ ਪਾਸੇ ਇਹਦਾ ਇੱਕ ਗੇਟ ਨਿਕਲਦਾ, ਜੋ ਪਿੱਛੇ ਆਪਾਂ ਵਿਹੜਾ ਛੱਡਿਆ ਹੋਇਆ, ਪਿਛਲੇ ਪਾਸੇ ਵਿਹੜਾ ਛੱਡਿਆ ਹੋਇਆ, ਤੇ ਇਹਦਾ ਇੱਕ ਗੇਟ ਪਿੱਛੇ ਨਿਕਲਦਾ। ਤੇ ਇੱਕ ਇਹ ਇੱਥੇ ਤੁਹਾਨੂੰ ਹੋਰ ਵੀ ਚੀਜ਼ ਦਿਖਾਵਾਂਗੇ ਜੋ ਪਿਛਲੇ ਪਾਸੇ ਭਰਾ ਹੋਰਾਂ ਨੇ, ਉਹ ਦੇਖੋ ਨੀਚੇ ਜੋ ਪੌੜੀਆਂ ਉਤਰ ਰਹੀਆਂ, ਉੱਥੇ ਵੀ ਇੱਕ ਕਮਰਾ ਬਣਾਇਆ ਹੋਇਆ।
ਬਹੁਤ ਵਧੀਆ ਪਲੈਨਿੰਗ ਦਾ ਕੰਮ ਹੈ ਬਾਈ। ਦੱਸਿਓ ਜਰੂਰ ਕਮੈਂਟਾਂ 'ਚ ਵੀ ਕਿਵੇਂ ਲੱਗੀ ਕੋਠੀ ਦੀ ਵੀਡੀਓ, ਹੈ ਨਾ? ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਕੰਮ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਹਾਨੂੰ ਜਿੰਨਾ ਵੀ ਇਹਦੇ ਤੋਂ ਮਦਦ ਮਿਲਦੀ ਆ, ਤੁਸੀਂ ਲੈ ਸਕਦੇ ਹੋ ਆਪਣੀ ਵੀਡੀਓ ਦੇਖ ਕੇ। ਤੇ ਆ ਜਾਓ, ਆਪਾਂ ਦੂਜੇ ਬੈੱਡਰੂਮ 'ਚ ਚੱਲਦੇ ਹਾਂ ਬਾਈ। ਤੇ ਇੱਧਰੋਂ ਦੂਜਾ ਬੈੱਡਰੂਮ ਆ ਗਿਆ ਜੀ। ਇਹ ਸੈਕਿੰਡ ਬੈੱਡਰੂਮ ਹੈ। ਜੋੜੀਆਂ ਦਾ ਕੰਮ ਅਜੇ ਚੱਲੀ ਜਾਂਦਾ, ਥੋੜ੍ਹਾ ਜਿਹਾ ਖਿੰਡਣ ਖਿੰਡਿਆ ਜਿਹਾ ਹੋ ਰਿਹਾ ਹਜੇ ਥੱਲੇ ਸਮਾਨ ਵਗੈਰਾ ਕੰਮ, ਕਿਉਂਕਿ ਕੰਮ ਚੱਲਦੇ ਦੇ ਵਿੱਚ ਵੀਡੀਓ ਕਰਨੀ ਥੋੜ੍ਹਾ ਜਿਹਾ ਜ਼ਿਆਦਾ ਮੰਨ ਕੇ ਚਲੋ ਥੋੜ੍ਹਾ ਖਿੰਡਣ ਖਿੰਡਿਆ ਜਿਹਾ ਦਿਸਦਾ। ਤਾਂ ਉਹ ਆਪਾਂ ਤੁਹਾਨੂੰ ਹੋ ਸਕਿਆ ਤਾਂ ਆਪਾਂ ਉੱਪਰ ਉੱਪਰ ਤੋਂ ਤੁਹਾਨੂੰ ਕਮਰੇ ਦਿਖਾ ਦਾਂਗੇ, ਥੱਲੇ ਜੋ ਸਮਾਨ ਖਿੰਡਿਆ ਉਹ ਨਹੀਂ ਦਿਖਾਉਂਦੇ। ਤੇ ਇੱਕ ਆਹ ਆ ਗਿਆ ਜੀ, ਇਹਦੇ 'ਚ ਵੈਸੇ ਹੀ ਕਪਬੋਰਡ ਲੱਗਿਆ ਹੋਇਆ। ਇਹਦੇ 'ਚ ਅਲੱਗ ਤੋਂ ਉਹ ਕੰਸੈਪਟ ਨਹੀਂ ਜਿਹੜਾ ਦੂਸਰੇ ਰੂਮ ਦੇ ਵਿੱਚ ਸੀਗਾ। ਤੇ ਉੱਧਰ ਥੋੜ੍ਹਾ ਜਿਹਾ ਅਲੱਗ ਤੋਂ ਇੱਕ ਰੂਮ ਹੀ ਬਣਾਇਆ ਹੋਇਆ ਸੀ ਰੂਮ ਦੇ ਵਿੱਚ, ਬੈੱਡਰੂਮ ਦੇ ਵਿੱਚ, ਜਿਹਦੇ 'ਚ ਕਪਬੋਰਡ ਸੀ। ਤੇ ਆਪਾਂ ਉਹਦੇ 'ਚ ਡਰੈਸਿੰਗ ਰੂਮ ਵੀ ਆ ਗਿਆ, ਚੇਂਜ ਵਗੈਰਾ ਕਰ ਸਕਦੇ ਹਾਂ ਕੱਪੜੇ ਵਗੈਰਾ। ਤੇ ਇਹ ਆ ਗਏ ਜੀ ਦੋਨੇ ਬੈੱਡਰੂਮ। ਬਹੁਤ ਖੁੱਲ੍ਹੇ ਏਰੀਏ ਦੀ ਕੋਠੀ ਹੈ ਜੀ। ਤੇ ਉਹ ਦੇਖੋ ਪੌੜੀਆਂ ਦੇ ਨੀਚੇ ਵੀ ਆਹ ਇੱਧਰੋਂ ਡਰਾਇੰਗ ਰੂਮ ਆ ਗਿਆ ਜੀ। ਇਹ ਖੁੱਲ੍ਹੇ ਨੇ ਵਧੀਆ, ਤੇਰਾਂ ਬਾਈ ਤੇਰਾਂ ਦੇ ਲਗਭਗ ਕਮਰੇ ਆ ਜੀ। ਥੋੜ੍ਹਾ ਮੋਟਾ ਇੱਧਰ ਉੱਧਰ ਹੋ ਸਕਦਾ, ਅੱਧਾ ਫੁੱਟ ਲਾ ਲਓ, ਕੋਈ ਬਾਰਾਂ ਬਾਈ ਬਾਰਾਂ ਦਾ ਹੈਗਾ, ਕੋਈ ਤੇਰਾਂ ਬਾਈ ਤੇਰਾਂ, ਇੱਦੋਂ ਛੋਟੇ ਕਮਰੇ ਨਹੀਂ ਹੈਗੇ। ਤੇ ਆਹ ਪੌੜੀਆਂ ਦੇ ਨੀਚੇ ਵਾਲਾ ਏਰੀਆ ਦੇਖੋ, ਲੱਕੜ ਲਾ ਕੇ ਬਾਈ ਹੋਰਾਂ ਨੇ ਨਾ ਇੱਥੇ ਬਹੁਤ ਵਧੀਆ ਤਰੀਕੇ ਦਾ ਇੱਕ ਸਮਾਨ ਰੱਖਣ ਵਾਸਤੇ ਵੀ ਅਲਮਾਰੀਆਂ ਵਗੈਰਾ ਫਿੱਟ ਕੀਤੀਆਂ ਨੇ। ਤੇ ਹੁਣ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ, ਜੋ ਉੱਪਰ ਵਾਲਾ ਪੋਰਸ਼ਨ ਪੋਰਸ਼ਨ ਹੈ। ਤੇ ਉੱਥੇ ਵੀ ਵੈਸੇ ਕੰਮ ਚੱਲੀ ਜਾਂਦਾ, ਤੁਹਾਨੂੰ ਦਿਖਾਉਣੇ ਆ ਜਿੰਨਾ ਕੁ ਹੋ ਸਕਿਆ। ਤੇ ਬਾਈ ਕੋਠੀ ਦੀ ਜੋ ਛੱਤ ਦੀ ਡਿਜ਼ਾਈਨਿੰਗ ਹੈ ਨਾ, ਬਹੁਤ ਸੋਹਣੀ ਆ। ਨੀਚੇ ਵੀ ਤੁਸੀਂ ਦੇਖੀ ਇੱਧਰੋਂ ਆਪਾਂ ਜਦੋਂ ਪੋਰਚ ਦੇ ਵਿੱਚੋਂ ਐਂਟਰ ਹੋਏ ਸੀ ਤੇ ਨੀਚੇ ਵਿਚਾਲੇ ਜਦੋਂ ਲੌਬੀ ਦੇ ਵਿੱਚ ਵੀ। ਤੇ ਹੁਣ ਅੱਜ ਆਪਾਂ ਉੱਪਰ ਵਾਲੇ ਪੋਰਸ਼ਨ 'ਤੇ ਆ ਗਏ ਜੀ। ਆਹ ਦੇਖੋ, ਇੱਥੇ ਵੀ ਦੋ ਬੈੱਡਰੂਮ ਬਣੇ ਹੋਏ ਜੀ ਉੱਪਰ ਵੀ। ਬਹੁਤ ਖੁੱਲ੍ਹੇ ਏਰੀਏ ਦੀ ਕੋਠੀ ਹੈ ਬਾਈ, ਸਤਾਈ ਸੌ ਸਕੁਅਰ ਫੁੱਟ ਦੇ ਵਿੱਚ ਬਹੁਤ ਵਧੀਆ ਸਹੂਲਤ ਹੈ ਸਾਰੀ ਕੋਠੀ ਦੇ ਵਿੱਚ। ਤੇ ਇੱਥੇ ਉੱਪਰ ਵਾਲਾ ਜਿਹੜਾ ਬੈੱਡਰੂਮ ਹੈ ਜੀ, ਥੱਲੇ ਵਾਲੇ ਬੈੱਡਰੂਮ ਦੇ ਉੱਪਰ ਹੀ ਬਣਿਆ ਹੋਇਆ ਇਹ। ਤੇ ਸੇਮ ਕੰਸੈਪਟ ਇੱਥੇ ਆ। ਇੱਥੇ ਵੀ ਤਾਂ ਇੱਕ ਰੂਮ ਦੇ ਵਿੱਚੋਂ ਹੀ ਇੱਕ ਡਰੈਸਿੰਗ ਰੂਮ ਤੇ ਕਬਰਡ ਵਾਲਾ ਏਰੀਆ ਅਲੱਗ ਤੋਂ ਕੱਢਿਆ ਹੋਇਆ। ਤੇ ਇੱਧਰ ਵਾਸ਼ਰੂਮ ਆ ਗਿਆ ਜੀ, ਬਹੁਤ ਖੁੱਲ੍ਹਾ। ਤੇ ਇਹ ਨੀਚੇ ਵੀ ਇੱਕ ਬੈੱਡਰੂਮ ਦੇ ਨਾਲ ਇੱਦਾਂ ਅਟੈਚ ਕੀਤਾ ਹੋਇਆ ਸਾਰਾ ਏਰੀਆ ਵਾਸ਼ਰੂਮ ਦਾ ਤੇ ਇੱਕ ਕਬਰਡ ਵਾਲੇ ਦਾ, ਤੇ ਨੀ ਉੱਪਰ ਵੀ। ਤੇ ਇੱਧਰੋਂ ਇੱਕ ਇਹ ਆ ਗਿਆ ਜੀ ਬੈੱਡਰੂਮ, ਇਹਦੇ 'ਚ ਇੱਕ ਵਾਸ਼ਰੂਮ ਆ ਗਿਆ ਤੇ ਇਹਦੇ 'ਚ ਸੇਮ ਕਬਰਡ ਰੱਖਿਆ ਹੋਇਆ, ਅਲਮਾਰੀ ਉਹ ਸੇਮ ਹੀ ਉੱਦਾਂ ਰੱਖੀ ਹੋਈ ਜਿੱਦਾਂ ਨੀਚੇ ਵਾਲੇ ਬੈੱਡਰੂਮ ਦੇ ਵਿੱਚ ਹੈ। ਤੇ ਇਹਦੇ 'ਚ ਇੱਕ ਵਾਸ਼ਰੂਮ ਅਟੈਚ ਹੈ ਜੀ। ਤੇ ਬਹੁਤ ਸੋਹਣਾ ਨਕਸ਼ਾ ਕੋਠੀ ਦਾ। ਤੇ ਇੱਥੇ ਵੀ ਬਾਈ ਕੰਮ ਕਰੀ ਜਾਂਦੇ ਆ ਜੀ। ਬਾਹਰਲਾ ਪਾਸਾ ਆ ਗਿਆ ਜੀ, ਆਹ ਪਿੱਛੇ ਵਿਹੜਾ ਛੱਡਿਆ ਹੋਇਆ ਜੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ, ਫੇਸਬੁੱਕ ਪੇਜ ਵੀ ਆਪਣਾ ਤੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਇਦਾਂ ਦੀ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਵਾਂਗੇ। ਦੋਸਤੋ, ਆਪਾਂ ਤੁਹਾਡੇ ਲਈ ਹਰ ਰੋਜ਼ ਇਦਾਂ ਦੀ ਕੋਈ ਬਣਦੀ ਕੋਠੀ ਜਾਂ ਕੋਈ ਪਲਸਤਰ ਹੋਈ ਹੋਈ ਕੋਠੀ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਆਪਾਂ ਦੋਸਤੋ, ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਜਿਹੜੀ ਕੋਠੀ ਕੋਈ ਬਣਦੀ ਹੁੰਦੀ ਆ ਤੇ ਜਾਂ ਪਲਸਤਰ ਹੋਈ ਹੁੰਦੀ ਆ, ਆਪਾਂ ਉਹਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਨਵੀਂ ਤੋਂ ਨਵੀਂ ਵੀਡੀਓ ਆਪਾਂ ਲੈ ਕੇ ਆਉਂਦੇ ਆ, ਤਾਂ ਜੇ ਤਾਂ ਜੋ ਆਪਾਂ ਵੀਡੀਓ ਦੇਖ ਕੇ ਕਿਸੇ ਭਰਾ ਦਾ ਆਪਣੇ ਦਾ ਫਾਇਦਾ ਹੋ ਸਕੇ।
ਤੇ ਆਹ ਦੇਖੋ ਜੀ ਬਾਹਰੋਂ ਕੋਠੀ ਦਾ ਸੈਕੰਡ ਪੋਰਸ਼ਨ ਦਾ ਐਲੀਵੇਸ਼ਨ ਬਹੁਤ ਸੋਹਣਾ, ਬਹੁਤ ਸੋਹਣੀ ਲੁੱਕ ਦਿੰਦੀ ਹੈ ਜੀ ਕੋਠੀ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਕੋਠੀ ਕਿਵੇਂ ਲੱਗੀ, ਕੋਠੀ ਦਾ ਨਕਸ਼ਾ ਕਿਵੇਂ ਲੱਗਿਆ ਤੇ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ। ਬਹੁਤ ਸੋਹਣਾ ਕੰਮ ਕੀਤਾ ਜੀ, ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਭਰਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।